ਮੌਜ ਸਾਈਂ ਦੀ ਭਗਤੋ, ਲੋਕੀ ਘੁੰਮਦੇ ਮਸੀਤਾਂ, ਅਸੀਂ ਘਰੇ ਲਿਆ ਲੱਭ, ਹੋ ਸਕਦਾ ਨਹੀਂ ਸੋਹਣਾ ਸਾਡੇ ਸੱਜਣਾ ਤੋਂ ਰੱਬ। ਸੁਲਤਾਨਾ ਨੂਰਾ ਜੀ ਦੀ ਪੇਸ਼ਕਸ਼।
ਲੋਕੀ ਘੁੰਮਦੇ ਮਸੀਤਾਂ, ਅਸੀਂ ਘਰੇ ਲਿਆ ਲੱਭ, ਸਾਡੇ ਸੱਜਣਾ ਤੋਂ ਸੋਹਣਾ ਹੋ ਸਕਦਾ ਨੀ ਰੱਬ।
ਹਿੰਦੁਸਤਾਨ ਦੇ ਪ੍ਰਸਿੱਧ ਕਲਾਕਾਰ ਸੁਲਤਾਨਾ ਨੂਰਾ ਜੀ ਪਹੁੰਚ ਰਹੇ ਨੇ ਮੌਜ ਸਾਈਂ ਦਰਬਾਰ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੂਰਾ ਰੰਗ ਬੰਨ੍ਹਣਗੇ 7 ਦਸੰਬਰ 2025 ਨੂੰ ਮੌਜ ਸਾਈਂ ਦਰਬਾਰ ਦੇ ਵਿੱਚ ਸੁਲਤਾਨਾ ਨੂਰਾ ਜੀ।
तुमको पूजा है।
ਇੱਕ ਪਿਆਰੀ ਜਿਹੀ ਨੰਨ੍ਹੀ ਜਿਹੀ ਮਿੱਠੀ ਜਿਹੀ ਆਵਾਜ਼, तुमको पूजा है, तुम्हारी इबादत की है, हमने जब भी की है, ऐसे मोहब्बत की है।
तुमको पूजा है तुम्हारी इबादत की है। हमने जब की है तो फिर ऐसे मोहब्बत की है।
ਸਿੰਗਰ ਹਰਸ਼ ਸਿਕੰਦਰ ਜੀ ਵੀ ਪਹੁੰਚ ਰਹੇ ਨੇ ਮੌਜ ਸਾਈਂ ਦਰਬਾਰ ਦੇ ਵਿੱਚ। ਕੈਸੀ ਮਸਤਾਂ ਦੀ ਯਾਰੀ ਨੀ, ਭੁੱਲ ਜਾਏਂਗੀ ਦੁਨੀਆਦਾਰੀ ਨੀ, ਸੁਣੋ।
ਕੈਸੀ ਮਸਤਾਂ ਦੀ ਯਾਰੀ ਨੀ, ਭੁੱਲ ਜਾਏਂਗੀ ਦੁਨੀਆ ਸਾਰੀ ਨੀ, ਭੁੱਲ ਜਾਏਂਗੀ ਦੁਨੀਆ ਸਾਰੀ ਨੀ, ਭੁੱਲ ਜਾਏਂਗੀ ਦੁਨੀਆ ਸਾਰੀ ਨੀ।
ਮਨੀ ਕੰਵਰ ਜੀ ਪਹੁੰਚ ਰਹੇ ਨੇ ਮੌਜ ਸਾਈਂ ਦਰਬਾਰ ਦੇ ਵਿੱਚ ਸਾਈਂ ਜੀ ਦਾ ਗੁਣਗਾਨ ਕਰਨ ਦੇ ਲਈ।
ਸਾਰੇ ਜਣੇ। ਇਸ਼ਕ ਤੇਰੇ ਮੇਂ ਹੋ ਜਾਏ।
ਇਸ਼ਕ ਤੇਰੇ ਮੇਂ ਹੋ ਜਾਏ ਖਤਮ ਕਹਾਣੀ ਵੇ ਸੱਜਣਾ, ਵੈਸੇ ਵੀ ਤਾਂ ਇਹ ਜਾਨ ਇੱਕ ਦਿਨ ਜਾਣੀ ਏ ਸੱਜਣਾ। ਸ਼ਮਸ਼ੇਰ ਲਹਿਰੀ, ਸੁਣੋ।
ਸਾਰੇ ਜਣੇ। ਇਸ਼ਕ ਤੇਰੇ ਮੇਂ ਹੋ ਜਾਏ ਖਤਮ ਕਹਾਣੀ ਵੇ ਸੱਜਣਾ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਸੱਜਣਾ।
ਸ਼ਮਸ਼ੇਰ ਲਹਿਰੀ ਜੀ ਵੀ ਪਹੁੰਚ ਰਹੇ ਨੇ ਮੌਜ ਸਾਈਂ ਦਰਬਾਰ ਦੇ ਵਿੱਚ, ਸਾਈਂ ਜੀ ਦਾ ਗੁਣਗਾਨ ਕਰਨਗੇ, ਸਾਈਂ ਜੀ ਦੇ ਦਰਬਾਰ ਤੇ ਰੰਗ ਬੰਨ੍ਹਣਗੇ।
ਮਾਂ ਦੇ ਦਰ ਤੇ।
ਤੇਰੇ ਦਰਬਾਰ ਤੇ ਆ ਕੇ ਜਿਹੜਾ ਸ਼ੀਸ਼ ਝੁਕਾਉਂਦਾ ਏ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਏ। ਸੁਣੋ।
ਮਾਂ ਦੇ ਦਰ ਤੇ ਆ ਕੇ ਜਿਹੜਾ ਆਪਣਾ ਸ਼ੀਸ਼ ਝੁਕਾਉਂਦਾ ਏ, ਮਿਹਰਾਂ ਵਾਲੀ ਮਾਂ ਦੇ ਦਰ ਤੋਂ ਮੰਗੀਆਂ ਮੁਰਾਦਾਂ ਪਾਉਂਦਾ ਏ।
ਮਾਸਟਰ ਮਕਬੂਲ ਅਹਿਮਦ ਵੀ ਪਹੁੰਚ ਰਹੇ ਨੇ ਮੌਜ ਸਾਈਂ ਦਰਬਾਰ ਦੇ ਵਿੱਚ, ਪੂਰਾ ਰੰਗ ਬੰਨ੍ਹਣਗੇ ਹਰ ਸਾਲ ਦੀ ਤਰ੍ਹਾਂ। ਮਿਤੀ 7 ਦਸੰਬਰ 2025 ਨੂੰ 131 ਪਾਉਂਡ ਦਾ ਕੇਕ ਕੱਟ ਕੇ ਸਾਈਂ ਜੀ ਨੂੰ ਭੋਗ ਲਗਾ ਕੇ ਪ੍ਰਸ਼ਾਦ ਵੰਡਿਆ ਜਾਵੇਗਾ। ਭੰਡਾਰਾ ਦਿਨ ਰਾਤ ਅਤੁੱਟ ਵਰਤਾਇਆ ਜਾਏਗਾ। ਹਰ ਸਾਲ ਦੀ ਤਰ੍ਹਾਂ ਮੌਜ ਸਾਈਂ ਦੇ ਦਰਬਾਰ ਦੇ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਮਿਤੀ 6 ਦਸੰਬਰ 2025 ਨੂੰ ਸਾਈਂ ਜੀ ਦੀ ਪਾਲਕੀ ਯਾਤਰਾ ਸ਼ਹਿਰ ਵਿੱਚ ਕੱਢੀ ਜਾਵੇਗੀ। ਤਾਂ ਫਿਰ ਸਮਾਂ ਯਾਦ ਰੱਖਿਓ, 7 ਦਸੰਬਰ 2025 ਨੂੰ ਸਾਈਂ ਜੀ ਦੇ ਦਰਬਾਰ ਦੇ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਨੂੰ ਖੁੱਲ੍ਹਾ ਸੱਦਾ। ਨੇੜੇ ਤਿੰਨ ਕੋਣੀ ਮਾਨਸਾ, ਪ੍ਰੋਫੈਸਰ ਕਲੋਨੀ ਦੇ ਵਿੱਚ ਹੈ ਜੀ ਇੱਛਾ ਪੂਰਕ ਸ਼ਿਰੜੀ ਸ਼੍ਰੀ ਸਾਈਂ ਮੰਦਿਰ।